ਮੈਂ ਅਮਰੀਕ ਸਿੰਘ, ਪਿੰਡ ਕਾਲਾ ਬਾਹੀਆਂ। ਪੁਰਾਣੇ ਵਿਰਸੇ ਨਾਲ ਬਹੁਤ ਮੇਰਾ ਸ਼ੌਂਕ ਆ। ਰਿਕਾਰਡ ਮੈਂ ਰੱਖੇ ਆ, 100-100 ਸਾਲ ਪੁਰਾਣਾ ਰਿਕਾਰਡ ਮੇਰੇ ਕੋਲ ਆ ਪਿਆ। ਹੁਣ ਇਸ ਟਾਈਮ ਆਪਾਂ ਸਿੱਧਵਾਂ ਵਾਲੇ ਰਣਜੀਤ ਸਿੰਘ ਦਾ ਗ੍ਰਾਮੋਫੋਨ ਤੇ ਲਾ ਕੇ ਪ੍ਰਸੰਗ 3 ਮਿੰਟ ਦਾ ਸੁਣਦੇ ਆਂ। ਸਿੱਧਵਾਂ ਵਾਲਾ ਰਣਜੀਤ ਸਿੰਘ ਇੰਨਾ ਤਕੜਾ ਰਾਗੀ ਹੋਇਆ, ਇਹ ਜਗਰਾਵਾਂ ਦੀ ਰੋਸ਼ਨੀ ਦੇ ਵਿੱਚ ਜਾਂਦਾ ਸੀਗਾ। ਉੱਥੇ ਖਾੜੇ ਲੱਗਦੇ ਸੀਗੇ। ਇੱਕ 10-15 ਕੁ ਕਦਮ ਤੇ ਇੱਧਰ ਖਾੜਾ ਹੋਣਾ ਲੱਗਾ, ਇੱਕ ਇੱਧਰ, ਇੱਕ ਉੱਧਰ। ਇਹਨੇ ਜਾ ਕੇ ਦੋਹੜਾ ਲਾਉਣਾ, ਘੁਮਿਆਰ ਮੰਗੇ ਔੜ ਤਾਂ ਜੱਟ ਮੰਗੇ ਬਰਸਾਤ, ਚੋਰ ਯਾਰ ਆਸ਼ਿਕ ਇਹ ਮੰਗਦੇ ਕਾਲੀ ਰਾਤ। ਤਾਂ ਸਾਰੇ ਖਾੜੇ ਪੱਟ ਹੋ ਕੇ ਦੋ ਤਿੰਨ ਇਹਦੀ ਵੱਲ ਆ ਜਾਂਦੇ ਸੀਗੇ। ਉੱਥੇ ਹਿੱਕ ਦੇ ਜ਼ੋਰ ਤੇ ਖਾੜਾ ਪੱਟਣਾ ਸੀਗਾ, ਪੱਟਦੇ ਆ। ਲੈ ਉਹ ਰਣਜੀਤ ਸੋਹ ਦੀ ਆਵਾਜ਼ ਦੇ ਵਿੱਚ ਆਪਾਂ ਹੁਣ ਗ੍ਰਾਮੋਫੋਨ ਤੇ ਲਾ ਕੇ ਅਰਜਨ ਦੇਵ ਮਹਾਰਾਜ ਜੀ ਦਾ 3 ਮਿੰਟ ਦਾ ਪ੍ਰਸੰਗ ਸੁਣਦੇ ਆਂ।
ਤੱਤੀ ਤਵੀ ਨੂੰ ਫੁੱਲਾਂ ਦੀ ਸੇਜ ਸਮਝਦੇ ਹੋਏ ਗੁਰੂ ਅਰਜਨ ਦੇਵ ਪਾਤਸ਼ਾਹ ਚੌਕੜਾ ਮਾਰ ਕੇ ਬੈਠੇ ਹਨ। ਉਸ ਵੇਲੇ ਦੇ ਹਾਲਾਤ ਨੂੰ ਸਿੱਧਵਾਂ ਕਾਲਜ ਵਾਲੇ ਰਣਜੀਤ ਸਿੰਘ, ਸਤਿੰਦਰਪਾਲ ਸਿੰਘ ਦਾ ਢਾਡੀ ਜਥਾ, ਚਮਕੌਰ ਸਿੰਘ ਸਿੱਧੂ ਤੇ ਬੂਟਾ ਸਿੰਘ ਬਿਲਾਸਪੁਰੀ ਹੈ ਇਉਂ ਬਿਆਨ ਕਰਦੇ ਹਨ।
ਤੱਤੀ ਤਵੀ ਤੇ ਆਸਣ ਲਾ ਬਹਿ ਗਏ ਅਰਜਨ ਗੁਰੂ ਪਿਆਰੇ। ਤੱਤੀ ਤਵੀ ਤੇ ਆਸਣ ਲਾ ਬਹਿ ਗਏ ਅਰਜਨ ਗੁਰੂ ਪਿਆਰੇ। ਜਹਾਂਗੀਰ ਬਾਦਸ਼ਾਹ ਸੀ, ਹੋਇਆ ਵਿੱਚ ਆਸਣ ਝੱਲਾ। ਗੁਰੂ ਨਾਨਕ ਲਹਿਰ ਉੱਤੇ ਕਰਨਾ ਚਾਹੁੰਦਾ ਸੀ ਉਹ ਹੱਲਾ। ਪਰ ਮੋਹਰਾ ਚੰਦੂ ਸੀ, ਪਾਪੀ ਜ਼ਾਲਮ ਜ਼ੁਲਮ ਮੁਕਾਰੇ। ਤੱਤੀ ਤਵੀ ਤੇ ਆਸਣ ਲਾ ਬਹਿ ਗਏ ਅਰਜਨ ਗੁਰੂ ਪਿਆਰੇ। ਉਹ ਪੂਰੀ ਸੀ, ਉਹਨਾਂ ਸਮਝਿਆ ਤੱਤੀ ਤਵੀ ਨੂੰ, ਖੁਸ਼ ਹੋ ਕੇ ਚੱਲਣਗੇ ਗਾ ਕੇ ਸਾਰੀ ਹਵੀ ਗਵੀ ਨੂੰ। ਹੁਣ ਵਣਜ ਸ਼ਹੀਦੀ ਦਾ ਕਰਦੇ ਹਨ ਸੱਚ ਦੇ ਵਣਜਾਰੇ। ਤੱਤੀ ਤਵੀ ਤੇ ਆਸਣ ਲਾ ਬਹਿ ਗਏ ਅਰਜਨ ਗੁਰੂ ਪਿਆਰੇ। ਉਹ ਦਿੰਦੇ ਤਸੀਹੇ ਸੀ ਸਤਿਗੁਰ ਚਿਰੇ ਮੱਥੇ ਹਨ ਜਾਂਦੇ। ਉੱਤੇ ਆਸਣ ਨੂੰ ਬੈਠੇ ਗੁਰੂ ਤਪੱਸਿਆ ਤੇਰਾ ਜੀਆ ਮੀਠਾ ਤੇਰਾ ਜੀਆ ਮੀਠਾ ਏ, ਮੁਖੋਂ ਸ਼ਬਦ ਉਚਾਰੇ, ਟੁੱਟ ਤਵੀ ਤੇ ਆਸਣ ਲਾ ਬਹਿ ਗਏ ਅਰਜਨ ਗੁਰੂ ਪਿਆਰੇ। ਸੁੱਕੇ ਬਾਲਣ ਨੂੰ ਬਾਲੋ ਲਾਲ ਕਵੀ ਉਹ ਖਲਗੀ, ਸੱਚੀ ਜੋਤ ਜਗਾਉਣ ਲਈ ਪਾਈ ਜਾਂਦੇ ਦਾਤੇ ਕਲਗੀ। ਕਸ਼ਟ ਬੜੇ ਸੀ ਹਾਕਮ ਅੰਧੇ ਤੇ ਹਤਿਆਰੇ, ਟੁੱਟ ਤਵੀ ਤੇ ਆਸਣ ਲਾ ਬਹਿ ਗਏ ਅਰਜਨ ਗੁਰੂ ਪਿਆਰੇ। ਪਰੀਆਂ ਧੂੜ ਰਹੀਆਂ ਤੱਕ ਕੇ ਕੁਰਬਾਨੀ ਵੇ ਮੋਤੀ, ਫਿਰ ਕਿਹਾ ਫਰਿਸ਼ਤਿਆਂ ਨੇ ਬਾਜ਼ੀ ਲਾ ਗਿਆ ਪੰਜਵਾਂ ਸੋਧੀ। ਗੱਲ ਸੱਚ ਝੂਠ ਦੀ ਤੋਂ ਪਾਪੀ ਦੋਖੀ ਸਾਰੇ ਹਾਰੇ, ਟੁੱਟ ਤਵੀ ਤੇ ਆਸਣ ਲਾ ਬਹਿ
ਚਾਰ।